ਸਤਿ ਸ਼੍ਰੀ ਅਕਾਲ, Randeep Pandher official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਸਰਦੀਆਂ ਦਾ ਮੌਸਮ ਆ ਗਿਆ। ਇਹ ਮੌਸਮ ਹਰ ਪੱਖ ਤੋਂ ਜਿਹੜਾ ਏ ਉਹ ਮੈਨੂੰ ਬਹੁਤ ਬਿਹਤਰ ਲੱਗਦਾ ਹੁੰਦਾ। ਇਸ ਮੌਸਮ ਦੇ ਵਿੱਚ ਤੁਸੀਂ ਸੋਹਣੇ ਸੋਹਣੇ ਰੰਗਾਂ ਦੇ ਸੂਟ ਪਾ ਸਕਦੇ ਹੋ ਤੇ ਤੁਸੀਂ ਕਿਤੇ ਵੀ ਆਸਾਨੀ ਨਾਲ ਆ ਜਾ ਸਕਦੇ ਹੋ। ਗਰਮੀ ਦੇ ਵਿੱਚ ਖੈਰ ਹੋਰ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਦਿੱਕਤਾਂ ਨੇ ਉਹ ਹੁੰਦੀਆਂ ਨੇ। ਸਰਦੀ ਦੇ ਮੌਸਮ ਦੇ ਵਿੱਚ ਅਜਿਹੀ ਜਿਹੜੀ ਕੋਈ ਪਰੇਸ਼ਾਨੀ ਆ ਉਹ ਸਾਨੂੰ ਨਹੀਂ ਹੁੰਦੀ। ਇੱਕ ਉਂਝ ਵੀ ਇਹ ਮੌਸਮ ਨਾ ਸਾਡੀ ਸਿਹਤ ਨੂੰ ਵਧੀਆ ਬਣਾਉਣ ਦੇ ਲਈ ਤਾਂ ਬਹੁਤ ਚੰਗਾ, ਕਿਉਂਕਿ ਇਹਦੇ 'ਚ ਇਸ ਮੌਸਮ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਤਾਂ ਇੰਨੇ ਜ਼ਿਆਦਾ ਜਿਹੜੇ ਵਧੀਆ ਚੀਜ਼ਾਂ ਉਹ ਮਿਲਦੀਆਂ ਨੇ, ਚਾਹੇ ਸਬਜ਼ੀਆਂ ਕਹਿ ਲਓ, ਚਾਹੇ ਫਰੂਟਸ ਕਹਿ ਲਓ ਉਹਨਾਂ ਨੂੰ, ਹੈ ਨਾ, ਕਿ ਜਿਹੜੇ ਤੁਹਾਡੀ ਹੈਲਥ ਦੇ ਲਈ ਬਹੁਤ ਜ਼ਿਆਦਾ ਵਧੀਆ ਨੇ ਤੇ ਉਹ ਤੁਹਾਨੂੰ ਜ਼ਰੂਰ ਇਸ ਮੌਸਮ ਦੇ ਵਿੱਚ, ਮਤਲਬ ਤੁਸੀਂ ਬਹੁਤ ਇੱਕ ਹੈਲਦੀ ਲਾਈਫ ਸਟਾਈਲ ਜਿਹੜਾ ਨਾ ਤੁਸੀਂ ਸ਼ੁਰੂ ਕਰਨਾ ਤਾਂ ਇਹ ਮੌਸਮ ਜਿਹੜਾ ਏ ਉਹ ਬਹੁਤ ਵਧੀਆ ਹੁੰਦਾ। ਤੇ ਮੈਂ ਇਸੇ ਤਰ੍ਹਾਂ ਦੀ ਇੱਕ ਡਾਈਟ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਲੱਗੀ ਹਾਂ ਕਿ ਇਹ ਡਾਈਟ ਜੇ ਤੁਸੀਂ ਫੋਲੋ ਕਰ ਲਈ ਨਾ ਤਾਂ ਇਹ ਸੀਕ੍ਰੇਟ ਹੈ ਤੰਦਰੁਸਤੀ ਦਾ, ਕਿ ਤੁਸੀਂ ਇਹਨੂੰ ਜਦੋਂ ਅਪਣਾਓਗੇ ਤਾਂ ਹੈਰਾਨ ਰਹੋਗੇ। ਤੇ ਇਹ ਚੀਜ਼ਾਂ ਸਾਨੂੰ ਸਾਰਿਆਂ ਨੂੰ ਪਤਾ ਹੁੰਦੀਆਂ, ਪਰ ਅਸੀਂ ਇਹਨਾਂ ਦਾ ਇਸਤੇਮਾਲ ਨਹੀਂ ਕਰਦੇ। ਇਹ ਜਿਹੜੀ ਡਾਈਟ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਨਾ, ਇਹ ਡਾਈਟ ਜਿਹੜੀ ਹੈ ਇਹਦੇ 'ਚ ਇੰਨੇ ਜ਼ਿਆਦਾ ਖਣਿਜ, ਮਿਨਰਲ, ਵਿਟਾਮਿਨ ਹੈਗੇ ਨੇ ਕਿ ਪ੍ਰੋਟੀਨ ਇਹਦੇ 'ਚ ਇੰਨਾ ਅੱਛਾ ਸਾਨੂੰ ਮਿਲ ਜਾਂਦਾ। ਉਂਝ ਵੀ ਜਿਹੜੀ ਪ੍ਰੋਟੀਨ ਰਿਚ ਡਾਈਟ ਹੁੰਦੀ ਆ ਉਹ ਸਾਡੀ ਸਿਹਤ ਦੇ ਲਈ, ਸਾਡੀ ਸਕਿਨ ਦੇ ਲਈ, ਸਾਡੇ ਵਾਲਾਂ ਦੇ ਲਈ ਹਰ ਤਰ੍ਹਾਂ ਨਾਲ ਉਹ ਬਹੁਤ ਚੰਗੀ ਹੁੰਦੀ ਹੈ। ਤੇ ਇਹ ਜਿਹੜੀ ਡਾਈਟ ਹੈ ਉਹ ਇਸੇ ਤਰ੍ਹਾਂ ਦੀ ਹੈ ਜਿਹਦੇ 'ਚ ਤੁਹਾਨੂੰ ਵਿਟਾਮਿਨ ਬੀ, ਵਿਟਾਮਿਨ ਸੀ ਜਿਹੜੇ ਆ ਤੁਹਾਨੂੰ ਉਹ ਬਹੁਤ ਜ਼ਿਆਦਾ ਇਹਦੇ 'ਚ ਮਿਲ ਜਾਣਗੇ। ਨਾਲ ਹੀ ਤੁਹਾਨੂੰ ਫੈਟੀ ਐਸਿਡਸ ਤੇ ਓਮੇਗਾ 3 ਵੀ ਇਹਦੇ 'ਚੋਂ ਮਿਲੇਗਾ, ਜਿਹੜਾ ਆਮ ਤੌਰ ਤੇ ਜਿਹੜੇ ਵੈਜੀਟੇਰੀਅਨ ਹੈਗੇ ਨੇ ਉਹਨਾਂ ਦੀ ਦਿੱਕਤ ਹੁੰਦੀ ਹੈ ਕਿ ਅਸੀਂ ਕਿੱਥੋਂ ਇਹ ਚੀਜ਼ ਲਈਏ, ਕਿਉਂਕਿ ਹੁਣ ਇਹ ਜਿਹੜੇ ਲੋਕੀ ਫਿਸ਼ ਕੰਜ਼ਿਊਮ ਕਰਦੇ ਆ ਉਹਨਾਂ ਦੇ ਲਈ ਇਹ ਚੀਜ਼ ਉੱਥੋਂ ਹਾਸਲ ਕਰਨੀ ਸੌਖੀ ਹੋ ਜਾਂਦੀ ਹੈ। ਪਰ ਇਹ ਡਾਈਟ ਜਿਹੜੀ ਹੈ ਨਾ, ਇਹ ਵੈਜੀਟੇਰੀਅਨਸ ਦੇ ਲਈ ਤਾਂ ਇਹ ਬਹੁਤ ਹੀ ਜ਼ਿਆਦਾ ਸੁਪਰ ਫੂਡ ਹੈ ਸਰਦੀਆਂ ਦਾ। ਤੇ ਇਹ ਹੈਗਾ ਕੀ ਹੈ, ਇਹਦੇ ਬਾਰੇ ਅਸੀਂ ਗੱਲ ਕਰਦੇ ਹਾਂ ਤੇ ਇਹਨੂੰ ਬਣਾਉਣਾ ਕਿਵੇਂ ਹੈ ਮੈਂ ਉਹ ਵੀ ਤੁਹਾਨੂੰ ਦੱਸੂੰਗੀ, ਤੇ ਕਿਹਨਾਂ ਲੋਕਾਂ ਨੇ ਇਹ ਡਾਈਟ ਨਹੀਂ ਲੈਣੀ ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸੂੰਗੀ ਕਿ ਤੁਸੀਂ ਕਦੋਂ ਇਸ ਡਾਈਟ ਨੂੰ ਨਹੀਂ ਲੈਣਾ ਤੇ ਕਦੋਂ ਲੈਣਾ। ਉਹ ਸਾਰੀ ਜਾਣਕਾਰੀ ਜਿਹੜੀ ਹੈ ਮੈਂ ਤੁਹਾਡੇ ਨਾਲ ਇਸ ਗੱਲਬਾਤ ਦੇ ਵਿੱਚ ਸਾਂਝੀ ਕਰੂੰਗੀ। ਹੁਣ ਤੁਸੀਂ ਕਰਨਾ ਕੀ ਹੈ ਕਿ ਉਂਝ ਤਾਂ ਜੇ ਪਰਿਵਾਰ ਦੇ ਵਿੱਚ ਜਿੰਨੇ ਵੀ ਮੈਂਬਰ ਨੇ ਸਾਰੇ ਹੀ ਮੈਂਬਰ ਇਸ ਡਾਈਟ ਨੂੰ ਫੋਲੋ ਕਰਨ, ਇਹ ਸਾਰਿਆਂ ਦੀ ਸਿਹਤ ਦੇ ਲਈ ਬਹੁਤ ਚੰਗੀ ਹੈ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰਿਆਂ ਦੇ ਲਈ ਇਹ ਡਾਈਟ ਜਿਹੜੀ ਹੈ ਇਹ ਬਹੁਤ ਵਧੀਆ। ਹੁਣ ਕਰਨਾ ਕੀ ਹੈ ਤੁਸੀਂ, ਇਹਦੇ ਲਈ ਤੁਹਾਨੂੰ ਚਾਹੀਦੇ ਨੇ ਬਦਾਮ, ਦਾਖਾਂ, ਕਾਜੂ ਤੇ ਅਖਰੋਟ। ਇਹ ਚਾਰ ਚੀਜ਼ਾਂ ਤੁਸੀਂ ਆਪਣੇ ਘਰ ਦੇ ਵਿੱਚ ਲੈ ਕੇ ਆਉਣੀਆਂ। ਕਾਜੂ ਜਿਹੜਾ ਹੈ ਨਾ, ਇਹਨੂੰ ਉਂਝ ਵੀ ਜਿਵੇਂ ਅਸੀਂ ਕੋਈ ਵੀ ਸਬਜ਼ੀ ਬਣਾਉਂਦੇ ਆ ਤਾਂ ਉਹਦੇ 'ਚ ਮਸਾਲੇ ਦੇ ਨਾਲ ਹੀ ਇਹਨੂੰ ਗ੍ਰਾਈਂਡ ਕਰਕੇ ਮਸਾਲੇ ਦੇ ਵਿੱਚ ਪੀਸ ਕੇ ਵੀ ਅਸੀਂ ਪਾ ਸਕਦੇ ਹੁੰਦੇ ਹਾਂ ਗ੍ਰੇਵੀ ਦੇ ਵਿੱਚ। ਪਰ ਉਹਦੇ 'ਚ ਇਹ ਹੁੰਦਾ ਕਿ ਇਹ ਸਾਨੂੰ ਓਨੀ ਮਾਤਰਾ ਦੇ ਵਿੱਚ ਨਹੀਂ ਮਿਲਦਾ ਜਿੰਨਾ ਚਾਹੀਦਾ ਹੁੰਦਾ। ਤਾਂ ਇਹਦੀ ਤੁਸੀਂ ਕਿੰਨੀ ਕੁਆਂਟੀਟੀ ਰੱਖਣੀ ਹੈ, ਮੈਂ ਤੁਹਾਨੂੰ ਉਹਦੇ ਬਾਰੇ ਵੀ ਦੱਸਦੀ ਹਾਂ ਕਿ ਮੰਨ ਲਓ ਜੇ ਕਿਸੇ ਇੱਕ ਬੰਦੇ ਦੇ ਲਈ ਅਸੀਂ ਇਹਨੂੰ ਬਣਾਉਣਾ, ਤਾਂ ਉਹਦੇ ਲਈ ਤੁਸੀਂ ਪੰਜ ਬਦਾਮ ਲੈਣੇ ਨੇ, ਪੰਜ ਤੁਸੀਂ ਕਾਜੂ ਲੈਣੇ ਆ ਤੇ ਪੰਜ ਹੀ ਦਾਖਾਂ। ਇਹ ਤਿੰਨੋਂ ਚੀਜ਼ਾਂ ਤੁਸੀਂ ਚੰਗੀ ਤਰ੍ਹਾਂ ਧੋ ਲੈਣੀਆਂ, ਪੰਜ ਪੰਜ ਲੈ ਕੇ, ਜੇ ਇੱਕ ਬੰਦੇ ਲਈ ਬਣਾਉਣਾ। ਜਿਵੇਂ ਮੰਨ ਲਓ ਕਿ ਮੇਰੇ ਪਰਿਵਾਰ ਦੇ ਵਿੱਚ ਜਿੰਨੇ ਵੀ ਮੈਂਬਰ ਆ, ਮੈਂ ਉਹਨਾਂ ਲਈ ਪੰਜ ਪੰਜ ਚੀਜ਼ਾਂ ਇੱਕ ਬੰਦੇ ਲਈ ਇਹਦੇ 'ਚ ਪਾਉਂਗੀ। ਤਾਂ ਇਹਨਾਂ ਚੀਜ਼ਾਂ ਨੂੰ ਤੁਸੀਂ ਚੰਗੀ ਤਰ੍ਹਾਂ ਧੋ ਲੈਣਾ, ਕਿਉਂਕਿ ਹੱਥ ਹੁੱਥ ਲੱਗੇ ਹੁੰਦੇ ਆ ਜਦੋਂ ਅਸੀਂ ਪੰਸਾਰੀ ਵਗੈਰਾ ਤੋਂ ਕਿਤੇ ਵੀ ਲੈ ਕੇ ਆਉਂਦੇ ਆ ਜਾਂ ਸਟੋਰ ਤੋਂ। ਤਾਂ ਇਹਨੂੰ ਇੱਕ ਦੋ ਵਾਰ ਤੁਸੀਂ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋ ਲੈਣਾ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ। ਹੁਣ ਜਦੋਂ ਤੁਸੀਂ ਇਹਨੂੰ ਭਿਉਣਾ ਹੈ ਪਾਣੀ ਦੇ ਵਿੱਚ, ਤਾਂ ਉਦੋਂ ਸਿਰਫ ਮਤਲਬ ਅਕੋਰਡਿੰਗ ਟੂ ਹਰ ਪਰਸਨ, ਤੁਸੀਂ ਜੇ ਇੱਕ ਜਣੇ ਲਈ ਭਿਉਣਾ ਤਾਂ ਪੰਜ ਬਦਾਮ, ਪੰਜ ਦਾਖਾਂ, ਪੰਜ ਕਾਜੂ ਤੁਸੀਂ ਸਾਰੀ ਰਾਤ ਪਾਣੀ ਦੇ ਵਿੱਚ ਭਿਉਂ ਦੇਣੇ ਨੇ। ਅਖਰੋਟ ਜਿਹੜੇ ਆ ਉਹ ਤੁਸੀਂ ਭਿਉਣੇ ਨਹੀਂ ਹੈਗੇ। ਅਖਰੋਟ ਜਿਹੜੇ ਆ ਉਹ ਤੁਸੀਂ ਦੋ ਟੁਕੜੇ ਅਖਰੋਟ ਦੇ, ਦੋ ਅਖਰੋਟ ਜਿਹੜੇ ਆ ਉਹ ਤੁਸੀਂ ਲੈਣੇ ਆ ਤੇ ਉਹ ਸਵੇਰ ਵੇਲੇ ਹੀ ਲੈਣੇ ਆ, ਉਹ ਭਿਉਣੇ ਨਹੀਂ ਹੈਗੇ। ਉਹ ਕਦੋਂ ਲੈਣੇ ਆ ਮੈਂ ਉਹ ਵੀ ਤੁਹਾਨੂੰ ਦੱਸੂੰਗੀ। ਪੰਜ ਕਾਜੂ, ਪੰਜ ਦਾਖਾਂ ਤੇ ਪੰਜ ਬਦਾਮ ਤੁਸੀਂ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਦੇਣੇ ਧੋ ਕੇ ਚੰਗੀ ਤਰ੍ਹਾਂ, ਤੇ ਸਵੇਰ ਵੇਲੇ ਤੁਸੀਂ ਜਦੋਂ ਉੱਠੋਗੇ ਤਾਂ ਉਹ ਪਾਣੀ ਜਿਹੜੇ 'ਚ ਤੁਸੀਂ ਭਿਓਏ ਸੀਗੇ, ਉਹ ਪਾਣੀ ਨੂੰ ਤੁਸੀਂ ਪੀ ਵੀ ਸਕਦੇ ਹੋ, ਉਹ ਵੀ ਬਹੁਤ ਹੈਲਦੀ ਹੁੰਦਾ। ਤੇ ਹੁਣ ਇਹ ਜਿਹੜਾ ਤੁਸੀਂ ਰਾਤ ਨੂੰ ਭਿਓਏ ਸੀਗੇ ਦਾਖਾਂ, ਕਾਜੂ ਤੇ ਬਦਾਮ, ਇਹਦੇ ਵਿੱਚ ਤੁਸੀਂ ਦੋ ਅਖਰੋਟ ਜਿਹੜੇ ਆ ਉਹ ਨਾਲ ਪਾ ਲੈਣੇ। ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਤੁਸੀਂ ਚਾਹੋ ਤਾਂ ਥੋੜਾ ਜਿਹਾ ਪਾਣੀ ਪਾ ਲਓ, ਨਹੀਂ ਤਾਂ ਫਿਰ ਤੁਸੀਂ ਇਹਦੇ 'ਚ ਥੋੜਾ ਜਿਹਾ ਦੁੱਧ ਮਿਕਸ ਕਰ ਲੈਣਾ ਤੇ ਦੁੱਧ ਰਲਾ ਕੇ ਤੁਸੀਂ ਇਹਨਾਂ ਨੂੰ ਪੀਸ ਲੈਣਾ, ਇਹਦਾ ਪੇਸਟ ਜਿਹਾ ਬਣਾ ਲੈਣਾ। ਦੁੱਧ ਜਾਂ ਪਾਣੀ ਤਾਂ ਪਾਉਣਾ ਕਿਉਂਕਿ ਫਿਰ ਉਹ ਮਤਲਬ ਜਮਾ ਜੰਮ ਜੇ ਨਾ ਜਾਵੇ ਪੇਸਟ ਜਦੋਂ ਤੁਸੀਂ ਉਹਨੂੰ ਗ੍ਰਾਈਂਡ ਕਰੋਗੇ। ਤਾਂ ਤੁਸੀਂ ਥੋੜਾ ਜਿਹਾ ਦੁੱਧ ਲੈ ਲੈਣਾ ਜਾਂ ਥੋੜਾ ਜਿਹਾ ਪਾਣੀ ਪਾ ਕੇ ਤੁਸੀਂ ਇਹ ਪੇਸਟ ਜਿਹੜਾ ਹੈਗਾ ਇਹਨੂੰ ਬਣਾ ਲੈਣਾ ਗ੍ਰਾਈਂਡਰ ਦੇ ਵਿੱਚ। ਤੇ ਫਿਰ ਜਿਵੇਂ ਇੱਕ ਬੰਦੇ ਲਈ ਬਣਾਉਣਾ ਤਾਂ ਇੱਕ ਗਲਾਸ ਦੁੱਧ ਦਾ ਲੈਣਾ ਤੇ ਉਸ ਇੱਕ ਗਲਾਸ ਦੁੱਧ ਦੇ ਵਿੱਚ ਤੁਸੀਂ ਇਹ ਪੇਸਟ ਪਾ ਦੇਣਾ। ਮਿੱਠਾ ਨਹੀਂ ਤੁਸੀਂ ਇਹਦੇ ਵਿੱਚ ਪਾਉਣਾ, ਕਿਉਂਕਿ ਇੱਕ ਤਾਂ ਜਿਹੜੀ ਕਿਸ਼ਮਿਸ਼ ਹੈ, ਦਾਖਾਂ ਨੇ ਜਿਹੜੀਆਂ ਹਨਾ, ਇਹ ਨੈਚੁਰਲ ਸ਼ੂਗਰ ਇਹਨਾਂ ਦੇ ਵਿੱਚ ਹੁੰਦੀ ਹੈ, ਤੁਸੀਂ ਮਿੱਠਾ ਨਹੀਂ ਪਾਉਣਾ ਇਹਦੇ 'ਚ। ਤਾਂ ਇਸ ਚੀਜ਼ ਨੂੰ ਹੁਣ ਇੱਕ ਗਲਾਸ ਦੁੱਧ ਦਾ ਜਿਹੜਾ ਤੁਸੀਂ ਪਾਇਆ, ਉਹਦੇ 'ਚ ਤੁਸੀਂ ਇਹ ਸਾਰਾ ਸਮਾਨ ਪਾ ਦੇਣਾ ਤੇ ਉਹਨੂੰ ਤੁਸੀਂ ਓਨਾ ਕੁ ਚਿਰ ਪਕਾਉਣਾ, ਧੀਮੀ ਆਂਚ ਤੇ ਰੱਖ ਦਿਓ, ਕੰਮ ਕਰਦੇ ਥੋੜਾ ਬਹੁਤਾ ਹਿਲਾ ਲਓ, ਜਦੋਂ ਤੱਕ ਉਹ ਜਿਹੜਾ ਇੱਕ ਗਲਾਸ ਦੁੱਧ ਦਾ ਤੁਹਾਡਾ ਉਹ ਪੱਕ ਕੇ ਅੱਧਾ ਗਲਾਸ ਨਹੀਂ ਰਹਿ ਜਾਂਦਾ, ਓਨਾ ਚਿਰ ਤੱਕ ਤੁਸੀਂ ਇਹਨੂੰ ਰਿੰਨਣਾ ਹੈ ਦੁੱਧ ਦੇ ਵਿੱਚ। ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਗਲਾਸ ਜਾਂ ਕੌਲੀ ਦੇ ਵਿੱਚ ਕੱਢ ਲੈਣਾ ਤੇ ਲੈ ਲੈਣਾ। ਜੇ ਤੁਸੀਂ ਹੁਣ ਇਹ ਚੀਜ਼ ਨੂੰ ਸਵੇਰੇ ਖਾਲੀ ਪੇਟ ਲੈਂਦੇ ਹੋ ਤਾਂ ਬਹੁਤ ਹੀ ਚੰਗਾ, ਜਿੰਨਾ ਤੁਸੀਂ ਇਹਨੂੰ ਖਾਲੀ ਪੇਟ ਲੈ ਸਕਦੇ ਹੋ। ਤੇ ਜੇ ਖਾਲੀ ਪੇਟ ਨਹੀਂ ਲੈ ਸਕਦੇ, ਮੰਨ ਲਓ ਤੁਹਾਨੂੰ ਸਮੇਂ ਦੀ ਦਿੱਕਤ ਹੈ, ਉਂਝ ਤਾਂ ਇਹਨੂੰ ਕੁਝ ਵੀ ਨਹੀਂ ਲੱਗਦਾ, ਤੁਸੀਂ ਇਹਨੂੰ ਸਲੋ ਕਰਕੇ ਗੈਸ ਰੱਖ ਦਿਓ ਤੇ ਆਉਂਦੇ ਜਾਂਦੇ ਥੋੜਾ ਜਿਹਾ ਹਿਲਾ ਦਿਓ, ਇਹ ਆਪਣੇ ਆਪ ਹੀ ਹੋ ਜਾਂਦਾ। ਜੇ ਫਿਰ ਵੀ ਤੁਹਾਨੂੰ ਲੱਗ ਰਿਹਾ ਕਿ ਤੁਹਾਨੂੰ ਸਮੇਂ ਦੀ ਦਿੱਕਤ ਹੈ, ਤਾਂ ਤੁਸੀਂ ਇਹਨੂੰ ਜਿਹੜਾ ਹੈ ਨਾ ਉਹ ਫਿਰ ਜਿਵੇਂ ਲੰਚ ਕਰਨ ਤੋਂ ਥੋੜਾ ਟਾਈਮ ਬਾਅਦ, ਜਿਵੇਂ 4 ਕੁ ਵਜੇ ਤੁਸੀਂ ਇਹਨੂੰ ਲੈ ਲੈਣਾ ਤੇ ਸੇਮ ਫਿਰ ਇਹਨੂੰ ਉਸੇ ਤਰ੍ਹਾਂ ਤੁਸੀਂ ਓਨੇ ਹੀ ਟਾਈਮ ਦੁੱਧ ਦੇ ਵਿੱਚ ਰਿੰਨਣਾ। ਤੇ ਜਦੋਂ ਇੱਕ ਗਲਾਸ ਦਾ ਅੱਧਾ ਗਲਾਸ ਦੁੱਧ ਰਹਿ ਗਿਆ ਤਾਂ ਤੁਸੀਂ ਇਹਨੂੰ ਜਿਹੜਾ ਏ ਉਹ ਕੱਢ ਲੈਣਾ ਤੇ ਕੌਲੀ ਜਾਂ ਗਲਾਸ ਜਿਵੇਂ ਵੀ, ਤੇ ਫਿਰ ਤੁਸੀਂ ਇਹਨੂੰ ਪੀ ਲੈਣਾ।
ਇਹ ਇੰਨਾ ਕੁ ਜ਼ਿਆਦਾ ਚੰਗਾ ਹੈ ਨਾ ਕਿ ਜੇ ਤੁਹਾਡੇ ਗੋਡੇ ਮੋਢੇ ਦੁਖਦੇ ਰਹਿੰਦੇ ਆ, ਤੁਹਾਡੇ ਹੱਡਾਂ ਪੈਰਾਂ 'ਚ ਦਰਦ ਹੁੰਦਾ, ਤੁਹਾਡਾ ਉਹ ਵੀ ਠੀਕ ਹੋ ਜਾਊਗਾ ਇਹਦੇ ਨਾਲ। ਤੁਹਾਡੀ ਸਕਿਨ, ਤੁਹਾਡੇ ਵਾਲ ਤਾਂ ਠੀਕ ਹੋਣਗੇ ਹੀ। ਤੇ ਜੇ ਮਤਲਬ ਮੰਨ ਲਓ ਤੁਹਾਡਾ ਐਕਟਿਵ ਲਾਈਫ ਸਟਾਈਲ ਹੈ ਮੇਰੇ ਵਾਂਗ, ਹੈ ਨਾ, ਕਿ ਜਿਵੇਂ ਤੁਸੀਂ ਜੌਬ ਵੀ ਦੇਖਣੀ ਹੁੰਦੀ ਹੈ, ਤੁਸੀਂ ਘਰ ਵੀ ਮੈਨੇਜ ਕਰਨਾ, ਹੋਰ ਵੀ ਜਿਹੜੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਨੇ ਉਹ ਸਾਡੇ ਤੇ ਹੁੰਦੀਆਂ ਨੇ, ਹੈ ਨਾ, ਤਾਂ ਉਹਦੇ ਲਈ ਤਾਂ ਇਹ ਬਹੁਤ ਜ਼ਿਆਦਾ ਫਾਇਦੇਮੰਦ ਆ। ਤੇ ਇਹਦਾ ਜਿਹੜਾ ਅਸਰ ਹੈ ਨਾ, ਉਹ ਤੁਹਾਨੂੰ ਮਹੀਨੇ ਕੁ ਦੇ ਵਿੱਚ ਹੀ ਦਿਖਣਾ ਸ਼ੁਰੂ ਹੋ ਜਾਂਦਾ ਕਿ ਹਾਂ, ਇਹ ਬਹੁਤ ਚੰਗੀ ਚੀਜ਼ ਹੈ। ਪਰ ਮੈਂ ਇੱਕ ਚੀਜ਼ ਹੋਰ ਵੀ ਨਾਲ ਦੱਸਦਾਂ ਕਿ ਜੇ ਤੁਹਾਡਾ ਲੀਵਰ ਫੈਟੀ ਹੈ ਨਾ, ਜਿਨ੍ਹਾਂ ਦਾ ਫੈਟੀ ਲੀਵਰ ਦੀ ਸਮੱਸਿਆ ਜਿਨ੍ਹਾਂ ਨੂੰ ਹੈ, ਉਹਨਾਂ ਨੇ ਫਿਰ ਇਹਨੂੰ ਨਹੀਂ ਪੀਣਾ, ਕਿਉਂਕਿ ਫਿਰ ਉਹਦੇ ਨਾਲ ਦਿੱਕਤ ਵਧੂਗੀ। ਮੈਂ ਫਿਰ ਦੱਸ ਦਿੰਦੀ ਹਾਂ ਕਿ ਜੇ ਫੈਟੀ ਲੀਵਰ ਹੈ ਫਿਰ ਤੁਸੀਂ ਇਹਨੂੰ ਨਾ ਲਿਓ, ਅਦਰਵਾਈਜ਼ ਇਹ ਹਰ ਕਿਸੇ ਲਈ ਬਹੁਤ ਜ਼ਿਆਦਾ ਚੰਗਾ। ਇਹਦੇ ਨਾਲ ਤੁਹਾਡਾ ਜਿਹੜਾ ਸਰੀਰ 'ਚ ਦਰਦ ਰਹਿੰਦਾ, ਤੁਹਾਡੇ ਜੋੜਾਂ 'ਚ ਦਰਦ ਰਹਿੰਦਾ, ਤੁਹਾਡੇ ਗੋਡੇ ਮੋਢੇ ਦੁਖਦੇ ਆ ਨਾ, ਉਹ ਤੁਹਾਡੇ ਬਿਲਕੁਲ ਠੀਕ ਹੋ ਜਾਣਗੇ। ਤੁਹਾਡੀ ਸਕਿਨ ਵੀ ਜਿਹੜੀ ਆ ਉਹ ਬਹੁਤ ਵਧੀਆ ਹੋ ਜਾਊਗੀ, ਕਿਉਂਕਿ ਜਿਵੇਂ ਆਪਾਂ ਹਮੇਸ਼ਾ ਹੀ ਗੱਲ ਕਰਦੇ ਹਾਂ ਕਿ ਬਾਹਰੋਂ ਤਾਂ ਅਸੀਂ ਜਿੰਨਾ ਮਰਜ਼ੀ ਕੁਝ ਆਪਣੇ ਚਿਹਰੇ ਤੇ ਜਾਂ ਲਗਾਈ ਜਾਈਏ, ਉਹਦਾ ਜਿਹੜਾ ਅਸਰ ਹੈ ਉਹ ਦਿਖਦਾ ਹੈ ਨੈਚੁਰਲੀ ਤੌਰ ਤੇ, ਹੈ ਨਾ। ਪਰ ਜੇ ਅੰਦਰੋਂ ਵੀ ਅਸੀਂ ਸਰੀਰ ਦੇ ਵਿੱਚ ਵਧੀਆ ਚੀਜ਼ਾਂ ਪਾਵਾਂਗੇ ਤਾਂ ਉਹ ਯਕੀਨਨ ਬਹੁਤ ਵਧੀਆ ਹੁੰਦੀਆਂ ਨੇ, ਹੈ ਨਾ। ਤਾਂ ਇਸ ਕਰਕੇ ਅਸੀਂ ਕੋਸ਼ਿਸ਼ ਕਰੀਏ ਕਿ ਅਸੀਂ ਜਿਹੜਾ ਨਾ ਉਹ ਇੰਟਰਨਲੀ ਅਸੀਂ ਆਪਣੇ ਆਪ ਨੂੰ, ਮਤਲਬ ਅੰਦਰੋਂ ਅਸੀਂ ਹੈਲਦੀ ਰਹੀਏ। ਤੇ ਜਿਹੜਾ ਜਿਵੇਂ ਸਰਦੀਆਂ ਦੇ ਵਿੱਚ ਕਈਆਂ ਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ ਕਿ ਬੈਕ ਪੇਨ ਹੋ ਰਹੀ ਹੈ, ਖਾਸ ਕਰਕੇ ਔਰਤਾਂ ਦੇ ਵਿੱਚ ਤਾਂ ਇਹ ਸਮੱਸਿਆ ਜਿਹੜੀ ਹੈ ਜ਼ਿਆਦਾ ਹੁੰਦੀ ਹੈ, ਕਿਉਂਕਿ ਬੱਚੇ ਤੋਂ ਬਾਅਦ ਬਹੁਤ ਸਾਰੀਆਂ ਜਿਹੜੀਆਂ ਦਿੱਕਤਾਂ ਨੇ ਉਹ ਸਰੀਰਾਂ ਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ। ਤਾਂ ਇਹ ਜਿਹੜੀ ਡਾਈਟ ਹੈ ਇਹ ਇੰਨੀ ਕੁ ਜ਼ਿਆਦਾ ਹੈਲਦੀ ਤੇ ਐਨਰਜੈਟਿਕ ਹੈ, ਇਹ ਬਹੁਤ ਹੀ ਜ਼ਿਆਦਾ ਹੈਲਪਫੁਲ ਹੈ। ਮਤਲਬ ਤੁਹਾਨੂੰ ਫਰਕ ਦਿਸੂਗਾ ਖੁਦ ਦੇ ਵਿੱਚ ਜਦੋਂ ਤੁਸੀਂ ਇਸ ਡਾਈਟ ਨੂੰ ਕੰਟੀਨਿਊ ਕਰੋਗੇ, ਤਾਂ ਇਹ ਤਾਂ ਬਹੁਤ ਜ਼ਿਆਦਾ ਹੀ ਫਾਇਦੇਮੰਦ ਹੈ, ਇਹਨੂੰ ਤੁਸੀਂ ਜ਼ਰੂਰ ਲੈਣਾ ਹੈ। ਤੇ ਉਂਝ ਵੀ ਜਿਵੇਂ ਹੁਣ ਜੇ ਤੁਸੀਂ ਸਾਰੇ ਪਰਿਵਾਰ ਦੇ ਲਈ ਹੀ ਇਹਨੂੰ ਕੰਟੀਨਿਊ ਕਰੋਗੇ ਡਾਈਟ ਨੂੰ, ਤਾਂ ਇਹ ਹੋਰ ਵੀ ਚੰਗੀ ਗੱਲ ਆ। ਉਹਦਾ ਇੱਕ ਹੋਰ ਵੀ ਫਾਇਦਾ ਹੁੰਦਾ ਕਿ ਮੰਨ ਲਓ ਜੇ ਕਿਸੇ ਇੱਕ ਬੰਦੇ ਕੋਲ ਟਾਈਮ ਨਹੀਂ ਹੈਗਾ, ਹੈ ਨਾ, ਜਦੋਂ ਸਾਰਿਆਂ ਨੇ ਖਾਣਾ ਤਾਂ ਕੋਈ ਦੂਜਾ ਖੜ੍ਹ ਕੇ ਬਣਾ ਲੂਗਾ ਉਹਨੂੰ, ਹੈ ਨਾ। ਬਣਾਉਣ ਨੂੰ ਖੈਰ ਕੋਈ ਓਨਾ ਟਾਈਮ ਨਹੀਂ ਲੱਗਦਾ ਹੁੰਦਾ, ਬਸ ਅਸੀਂ ਕਈ ਵਾਰ ਘੋਲ ਜਿਹੀ ਕਰ ਜਾਂਦੇ ਹਾਂ, ਕਿਉਂਕਿ ਜੇ ਹੁਣ ਤੁਸੀਂ ਕਹੋਗੇ ਕਿ ਇਹ ਚੀਜ਼ਾਂ ਮਹਿੰਗੀਆਂ ਆਉਂਦੀਆਂ ਨੇ, ਹੈ ਨਾ, ਤਾਂ ਜੇ ਅਸੀਂ ਇੱਕ ਵਾਰ ਕਿਸੇ ਡਾਕਟਰ ਕੋਲ ਚਲੇ ਜਾਈਏ ਨਾ, ਜਿਹੜੇ ਹੱਡੀਆਂ ਜੋੜਾਂ ਦੇ ਮਾਹਿਰ ਡਾਕਟਰ ਨੇ, ਤੁਸੀਂ ਉਹਨਾਂ ਕੋਲ, ਰੱਬ ਨਾ ਕਰੇ ਪਰ ਜੇ ਤੁਹਾਨੂੰ ਕਦੇ ਜਾਣਾ ਪੈ ਜੇ ਨਾ, ਤਾਂ ਉਹ ਇੱਕ ਵਾਰ ਦੇ ਵਿੱਚ ਹੀ ਤੁਹਾਡੇ ਤੋਂ 1500 ਤੋਂ 2000 ਰੁਪਇਆ ਜਿਹੜਾ ਹੈਗਾ ਉਹ ਈਜ਼ੀਲੀ ਲੈ ਲੈਂਦੇ ਨੇ। ਤਾਂ ਉਹਦੇ ਨਾਲ ਤਾਂ ਇਹ ਬਹੁਤ ਸਸਤਾ ਏ ਕਿ ਡਾਕਟਰਾਂ ਦੇ ਘਰ ਭਰਨ ਨਾਲੋਂ ਤਾਂ ਅਸੀਂ ਆਪਣੀ ਸਿਹਤ ਨੂੰ ਕੁਝ ਚੰਗਾ ਦੇ ਦਈਏ, ਦਵਾਈਆਂ ਦੇ ਨਾਲੋਂ ਅਸੀਂ ਕੋਈ ਹੈਲਦੀ ਡਾਈਟ ਲੈ ਲਈਏ, ਅਸੀਂ ਆਪਣਾ ਲਾਈਫ ਸਟਾਈਲ ਠੀਕ ਕਰ ਲਈਏ, ਅਸੀਂ ਐਨਰਜੈਟਿਕ ਵੀ ਫੀਲ ਕਰਦੇ ਹਾਂ ਫਿਰ। ਤੇ ਜਦੋਂ ਅਸੀਂ ਚੰਗਾ ਖਾਵਾਂਗੇ, ਹੈ ਨਾ, ਤਾਂ ਸਾਡਾ ਸਰੀਰ ਜਦੋਂ ਅੰਦਰੋਂ ਚੰਗਾ ਹੋਏਗਾ ਤਾਂ ਫਿਰ ਉਹ ਬਾਹਰੋਂ ਚੰਗਾ ਦਿਖੂਗਾ ਵੀ। ਤੇ ਅਸੀਂ ਕਹਿੰਦੇ ਕਿ ਸਿਹਤਮੰਦ ਸਰੀਰ ਦੇ ਵਿੱਚ ਹੀ ਸਿਹਤਮੰਦ ਮਨ ਜਿਹੜਾ ਏ ਉਹ ਰਹਿੰਦਾ ਏ। ਜੇ ਸਰੀਰ ਠੀਕ ਹੋਊਗਾ, ਫਿਰ ਤੁਹਾਡਾ ਕੰਮ ਕਰਨ ਨੂੰ ਵੀ ਦਿਲ ਕਰਦਾ ਤੇ ਫਿਰ ਤੁਹਾਡਾ ਕੰਮ ਕਰਦੇ ਹੋਏ ਦਿਲ ਵੀ ਲੱਗਦਾ ਏ। ਸੋ ਹੁਣ ਸਰੀਰ ਨੂੰ ਠੀਕ ਰੱਖਣਾ ਤੁਹਾਡੇ ਆਪਣੇ ਹੱਥ ਦੇ ਵਿੱਚ ਹੈ। ਇਹ ਜਿਹੜੀ ਡਾਈਟ ਹੈ, ਇਹਨੂੰ ਜ਼ਰੂਰ ਫੋਲੋ ਕਰਿਓ। ਸਰਦੀਆਂ ਦੇ ਲਈ ਤਾਂ ਇਹ ਬਹੁਤ ਜ਼ਿਆਦਾ ਵਧੀਆ ਚੀਜ਼ ਹੈ, ਇਹਦਾ ਤੁਸੀਂ ਧਿਆਨ ਰੱਖਣਾ ਜ਼ਰੂਰ। ਤੇ ਅੱਜ ਕੱਲ੍ਹ ਜਿਵੇਂ ਮੈਂ ਹਰ ਗੱਲਬਾਤ ਦੇ ਵਿੱਚ ਕਹਿੰਦੀ ਹਾਂ ਕਿ ਸਰਦੀਆਂ ਦੇ ਵਿੱਚ ਜਿਵੇਂ ਹੁਣ ਪਾਲਕ ਆ ਗਈ, ਮੇਥੀ, ਚੁਕੰਦਰ ਹੋ ਗਿਆ, ਗਾਜਰਾਂ ਹੋ ਗਈਆਂ, ਹਨਾ, ਇਹਨਾਂ ਦਾ ਤੁਸੀਂ ਵੱਧ ਤੋਂ ਵੱਧ, ਚਾਹੇ ਤੁਸੀਂ ਜੂਸ ਦੇ ਵਿੱਚ ਕਿੰਨੂ ਪਾ ਕੇ ਤੁਸੀਂ ਜੂਸ ਬਣਾ ਲਓ ਨਾਲ, ਹਨਾ, ਜਾਂ ਫਿਰ ਤੁਸੀਂ ਇਹਨੂੰ ਸੈਲਡ ਦੇ ਰੂਪ 'ਚ ਵਰਤ ਲਓ, ਜਾਂ ਫਿਰ ਮੇਥਿਆਂ ਪਾਲਕ ਵਾਲੀਆਂ ਰੋਟੀਆਂ ਬਣਾ ਲਓ। ਇਹਨਾਂ ਚੀਜ਼ਾਂ ਦਾ ਸਰਦੀਆਂ ਦੇ ਵਿੱਚ ਅਸੀਂ ਜਿੰਨੀ ਜ਼ਿਆਦਾ ਅਸੀਂ ਵਰਤੋਂ ਕਰੀਏ ਨਾ, ਮੈਗਨੀਸ਼ੀਅਮ, ਜ਼ਿੰਕ, ਜਿੰਨਾ ਸਾਡੀ ਬਾਡੀ ਨੂੰ ਆਇਰਨ, ਜੋ ਕੁਝ ਵੀ ਚਾਹੀਦਾ ਹੁੰਦਾ ਨਾ, ਉਹ ਇਸ ਖਾਣੇ ਦੇ ਵਿੱਚ ਬਹੁਤ ਜ਼ਿਆਦਾ ਏ। ਜਿਵੇਂ ਦੀ ਸਾਡੀ ਡਾਈਟ ਹੋਊਗੀ ਨਾ, ਸਾਡਾ ਮਤਲਬ ਸਰੀਰ ਜਿਹੜਾ ਹੈ ਉਹ ਬਿਲਕੁਲ ਪ੍ਰਤੱਖ ਹੁੰਦਾ, ਇਹ ਚੀਜ਼ ਸਾਨੂੰ ਦਿਖਾਉਂਦਾ ਕਿ ਅਸੀਂ ਕੀ ਖਾਂਦੇ ਹਾਂ। ਪਾਣੀ, ਜਿਵੇਂ ਸਰਦੀਆਂ ਆ ਗਈਆਂ, ਅਸੀਂ ਚਾਹ ਕੌਫੀ ਵਧਾ ਦਿੰਦੇ ਹਾਂ, ਪਾਣੀ ਘੱਟ ਜਾਂਦਾ ਸਾਡੇ, ਹਨਾ, ਰੂਟੀਨ ਦੇ ਵਿੱਚੋਂ, ਅਸੀਂ ਪਾਣੀ ਘੱਟ ਪੀਂਦੇ ਹਾਂ, ਤਾਂ ਇਹ ਨਹੀਂ ਕਰਨਾ ਹੈਗਾ। ਪਾਣੀ ਜ਼ਰੂਰ ਪੀਆ ਕਰੋ, ਕਿਉਂਕਿ ਜਿੰਨਾ ਅਸੀਂ ਪਾਣੀ ਪੀਂਦੇ ਹਾਂ, ਉਹਦੇ ਨਾਲ ਵੀ ਸਾਡੀ ਸਕਿਨ ਜਿਹੜੀ ਆ ਉਹ ਗਲੋ ਕਰਦੀ ਆ, ਸਾਡੇ ਫੇਸ ਤੇ ਗਲੋ ਆਉਂਦਾ ਜਿੰਨਾ ਅਸੀਂ ਜ਼ਿਆਦਾ ਪਾਣੀ ਪੀਂਦੇ ਹਾਂ, ਕਿਉਂਕਿ ਪਾਣੀ ਨਾ ਸਾਡੇ ਸਰੀਰ ਨੂੰ ਅੰਦਰੋਂ ਸਾਫ਼ ਕਰਦਾ, ਡਿਟੌਕਸ ਹੁੰਦਾ ਇਹ ਨੈਚੁਰਲ। ਸੋ ਪਾਣੀ ਨੂੰ ਆਪਣੀ ਜਿਹੜੀ ਰੂਟੀਨ ਦੀ ਜਿੰਨੀ ਵੀ ਤੁਹਾਡੀ ਜ਼ਰੂਰਤ ਹੈ, ਹਨਾ, ਉਹਦੇ ਵਿੱਚ ਪਾਣੀ ਨੂੰ ਤਾਂ ਤੁਸੀਂ ਜ਼ਰੂਰ ਹੀ ਪੀਆ ਕਰੋ ਵੱਧ ਤੋਂ ਵੱਧ। ਇਹ ਨਹੀਂ ਹੁੰਦਾ ਕਿ ਜੇ ਸਾਨੂੰ ਹੁਣ ਪਸੀਨਾ ਨਹੀਂ ਆ ਰਿਹਾ ਜਾਂ ਠੰਡ ਹੈ ਤਾਂ ਅਸੀਂ ਪਾਣੀ ਨਹੀਂ ਪੀਣਾ। ਨਹੀਂ, ਪਾਣੀ ਪੀਣਾ ਬਹੁਤ ਜ਼ਰੂਰੀ ਹੈ ਤੇ ਪਾਣੀ ਨੂੰ ਜ਼ਰੂਰ ਪੀਆ ਕਰੋ। ਸੋ ਜੇ ਅਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਾਂਗੇ ਕਿ ਅਸੀਂ ਆਪਣੀ ਡਾਈਟ ਪਿਓਰ ਰੱਖਾਂਗੇ, ਸਹੀ ਰੱਖਾਂਗੇ, ਚੰਗੀ ਰੱਖਾਂਗੇ, ਤਾਂ ਸਾਡਾ ਸਰੀਰ ਜਿਹੜਾ ਉਹ ਕੁਦਰਤੀ ਤੌਰ ਤੇ ਚੰਗਾ ਤੇ ਤੰਦਰੁਸਤ ਮਹਿਸੂਸ ਕਰੂਗਾ। ਸੋ ਤੁਸੀਂ ਇਹਨਾਂ ਚੀਜ਼ਾਂ ਨੂੰ ਆਪਣੀ ਰੂਟੀਨ ਡਾਈਟ ਦਾ ਹਿੱਸਾ ਬਣਾ ਲਓ, ਤੁਹਾਡੇ ਲਈ ਬਹੁਤ ਫਾਇਦੇਮੰਦ ਹੋਣਗੀਆਂ, ਬਹੁਤ ਚੰਗੀਆਂ ਨੇ ਇਹ ਚੀਜ਼ਾਂ ਜੇ ਅਸੀਂ ਇਹਨਾਂ ਨੂੰ ਵਰਤ ਲੈਂਦੇ ਹਾਂ। ਮੈਂ ਫਿਰ ਕਹਿੰਦੀ ਹਾਂ ਕਿ ਸਰੀਰ ਨੂੰ ਅੰਦਰੋਂ ਠੀਕ ਕਰੋ। ਜਦੋਂ ਅਸੀਂ ਅੰਦਰੋਂ ਠੀਕ ਹੋਵਾਂਗੇ, ਬਾਹਰੋਂ ਆਪਣੇ ਆਪ ਗਲੋ ਕਰਾਂਗੇ। ਸੋ ਇਸ ਚੀਜ਼ ਨੂੰ ਆਪਣੀ ਰੂਟੀਨ ਡਾਈਟ ਦਾ ਹਿੱਸਾ ਜਿਹੜਾ ਤੁਸੀਂ ਉਹ ਜ਼ਰੂਰ ਬਣਾ ਲਿਓ। ਮੈਂ ਫਿਰ ਇੱਕ ਵਾਰ ਤੁਹਾਨੂੰ ਦੱਸ ਦਿਆਂ ਕਿ ਜੇ ਫੈਟੀ ਲੀਵਰ ਹੈ ਤਾਂ ਤੁਸੀਂ ਇਸ ਚੀਜ਼ ਨੂੰ ਨਹੀਂ ਵਰਤਣਾ, ਤੇ ਬਸ ਇੰਨੀਆਂ ਕੁ ਗੱਲਾਂ ਤੁਸੀਂ ਧਿਆਨ ਰੱਖਣਾ ਤੇ ਇਹ ਕਰਕੇ ਦੇਖਿਓ। ਡਾਕਟਰਾਂ ਦੇ ਘਰੇ ਪੈਸੇ ਦੇਣ ਨਾਲੋਂ ਇਹ ਚੀਜ਼ਾਂ ਬਹੁਤ ਸਸਤੀਆਂ ਨੇ, ਹੁਣ ਚਾਹੇ ਤੁਹਾਨੂੰ ਇਹ ਮਹਿੰਗੀਆਂ ਲੱਗਣ, ਪਰ ਜਿੰਨੀਆਂ ਕੁ ਅਸੀਂ ਦਵਾਈਆਂ ਖਾਂਦੇ ਹਾਂ, ਉਹਦੇ ਨਾਲੋਂ ਚੰਗਾ ਕਿ ਅਸੀਂ ਕੁਝ ਚੱਜ ਦਾ ਖਾ ਲਈਏ। ਸੋ ਅੱਜ ਦੇ ਇਸ ਗੱਲਬਾਤ ਦੇ ਉੱਤੇ ਜ਼ਰੂਰ ਅਮਲ ਕਰਿਓ। ਪ੍ਰੋਗਰਾਮ ਦੇ ਵਿੱਚ ਅੱਜ ਇੰਨਾ ਕੁ ਹੈ। ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ, ਤੇ ਜੇਕਰ ਤੁਸੀਂ ਇਹ ਡਾਈਟ ਸ਼ੁਰੂ ਕੀਤੀ ਤੇ ਤੁਹਾਨੂੰ ਲੱਗਿਆ ਕਿ ਹਾਂ, ਇਹ ਅਸਰਦਾਰ ਹੈ, ਇਹਦੇ ਬਾਰੇ ਵੀ ਮੈਨੂੰ ਜ਼ਰੂਰ ਦੱਸਿਓ। ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ ਬਣੇ ਰਹੋ Randeep Pandher official ਦੇ ਨਾਲ, ਤੇ ਜੇਕਰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਕਰ ਲਿਓ। ਹੁਣ ਦਿਓ ਪ੍ਰੋਗਰਾਮ ਖਤਮ ਕਰਨ ਦੀ ਇਜਾਜ਼ਤ।